Waheguru ji ਕਾ khalsa, waheguru ਜੀ ਕੀ ਫਤਿਹ।
ਸ਼ਲੋਕ ਮਹੱਲਾ ਪਹਿਲਾ। ਸਤਿਗੁਰਾਂ ਨਾਲ ਸੁਮੇਰ ਪਰਬਤ ਤੇ ਚਰਚਾ ਕਰਦਿਆਂ ਸਿੱਖਾਂ ਨੇ ਬੇਨਤੀ ਕੀਤੀ ਕਿ ਸਤਿ ਸਰੂਪ ਪਰਮੇਸ਼ਰ ਦੀ ਪ੍ਰਾਪਤੀ ਦੁਖੀ ਰਹਿਣ ਕਰਕੇ ਹੁੰਦੀ ਹੈ ਜਾਂ ਸੁਖਿਆਰੇ ਰਹਿਣ ਕਰਕੇ ਹੁੰਦੀ ਹੈ ਜਾਂ ਪਾਣੀ ਵਿੱਚ ਰਹਿਣੇ ਕਰਕੇ ਹੁੰਦੀ ਹੈ? ਮਾਫ ਕਰਨਾ, ਸਿੱਧਾਂ ਨੇ। ਸਤਿਗੁਰਾਂ ਨੇ ਉੱਤਰ ਵਿੱਚ ਇਹ ਸ਼ਲੋਕ ਉਚਾਰਨ ਕੀਤਾ, ਨਾ ਸਤ ਦੁਖੀਆ ਨਾ ਸਤ ਸੁਖੀਆ ਨਾ ਸਤ ਪਾਣੀ ਜੰਤ ਫਿਰੈ। ਦੁਖੀ ਰਹਿਣੇ ਕਰਕੇ ਵੀ ਸੱਚ ਸਰੂਪ ਦੀ ਪ੍ਰਾਪਤੀ ਨਹੀਂ ਹੁੰਦੀ ਤੇ ਸੁਖੀ ਸੁਖਿਆਰੇ ਰਹਿਣੇ ਕਰਕੇ ਵੀ ਸੱਚ ਸਰੂਪ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੁੰਦੀ। ਪਾਣੀ ਜਲ ਦੇ ਜੰਤ ਜੀਵਾਂ ਸਮਾਨ ਪਾਣੀ ਵਿੱਚ ਫਿਰਨੇ ਕਰਕੇ ਵੀ ਸੱਚ ਸਰੂਪ ਦੀ ਪ੍ਰਾਪਤੀ ਨਹੀਂ ਹੁੰਦੀ। ਵਾ ਜਿਵੇਂ ਮੱਛੀਆਂ ਆਦਿ ਜੰਤ ਜੀਵ ਪਾਣੀ ਵਿੱਚ ਫਿਰਦੇ, ਉਹਨਾਂ ਨੂੰ ਵੀ ਸੱਚ ਸਰੂਪ ਦੀ ਪ੍ਰਾਪਤੀ ਨਹੀਂ ਹੁੰਦੀ। ਇਸੇ ਤਰ੍ਹਾਂ ਜਲ ਧਾਰੇ ਆਦਿ ਕਰਨੇ ਕਰਕੇ ਵੀ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੁੰਦੀ। ਫੇਰ ਪ੍ਰਸ਼ਨ ਸੀ, ਹੇ ਤਪਾ ਜੀ, ਕੀ ਸਿਰ ਮੂੰਹ ਮਨਾਉਣ ਨਾਲ ਜਾਂ ਵੇਦਾਂ ਸ਼ਾਸਤਰਾਂ ਨੂੰ ਪੜ੍ਹਨੇ ਜਾਂ ਦੇਸ਼ ਦੇਸ਼ਾਂਤਰਾਂ ਵਿੱਚ ਫਿਰਨੇ ਕਰਕੇ ਪਰਮੇਸ਼ਰ ਦੀ ਪ੍ਰਾਪਤੀ ਹੋ ਸਕਦੀ ਹੈ? ਨਾ ਸਤ ਮੂੰਡ ਮੁੰਡਾਈ ਕੇਸੀ ਨਾ ਸਤ ਪੜਿਆ ਦੇਸ ਫਿਰੈ। ਪਾਤਸ਼ਾਹ ਫਰਮਾਉਂਦੇ ਆ, ਸਿਰ ਦੇ ਕੇਸ ਮਨਾਉਣੇ ਕਰਕੇ ਵੀ ਸੱਚ ਸਰੂਪ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੁੰਦੀ। 4 ਵੇਦ, 6 ਸ਼ਾਸਤਰ, 27 ਸਿਮਰਤੀਆਂ ਆਦਿ ਗ੍ਰੰਥਾਂ ਨੂੰ ਪੜ੍ਹਨੇ ਕਰਕੇ ਤੇ ਦੇਸ਼ਾਂ ਦੇਸ਼ਾਂਤਰਾਂ ਵਿੱਚ ਫਿਰਨੇ ਕਰਕੇ ਵਾ ਦੇਸ਼ ਦੇਸ਼ਾਂਤਰਾਂ ਵਿੱਚ ਪੜ੍ਹਨੇ ਫਿਰਨੇ ਕਰਕੇ ਵੀ ਸੱਚ ਸਰੂਪ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੁੰਦੀ। ਨਾ ਸਤ ਰੁਖੀ ਬਿਰਖੀ ਪੱਥਰ ਆਪ ਤਛਾਵੈ ਦੁਖ ਸਹੈ। ਨਾ ਹੀ ਸੱਚ ਸਰੂਪ ਦੀ ਬਰਕਤ ਬਣ ਕੇ ਜੰਗਲਾਂ ਵਿੱਚ ਬੀਜੇ ਤੋਂ ਬਗੈਰ ਉੱਗੇ ਰੁੱਖੀ ਰੁੱਖਾਂ ਤੇ ਬਾਗਾਂ ਵਿੱਚ ਫਲਦਾਰ ਲਾਏ ਹੋਏ ਬਿਰਖੀ ਬਿਰਛਾਂ ਦੇ ਥੱਲੇ ਰਹਿਣੇ ਕਰਕੇ ਹੁੰਦੀ ਵਾ ਰੁੱਖਾਂ ਬਿਰਖਾਂ ਦੇ ਫਲ ਖਾਣ ਕਰਕੇ, ਪੱਥਰਾਂ ਵੱਧ ਗਰਮੀ ਸਰਦੀ ਸਹਾਰਨੇ ਜਾਂ ਪਰਬਤਾਂ ਉੱਤੇ ਰਹਿਣੇ ਕਰਕੇ ਤੇ ਆਪਣੇ ਆਪ ਨੂੰ ਤਛਾਵੈ ਛਿਲਾਉਣੇ ਭਾਵ ਕਾਂਸ਼ੀ ਕਲਵੱਤਰ ਲੈਣਾ ਇਤਿਆਦਿਕ ਦੁੱਖਾਂ ਨੂੰ ਸਹਾਰਨੇ ਕਰਕੇ ਵੀ ਸੱਚ ਸਰੂਪ ਦੀ ਪ੍ਰਾਪਤੀ ਨਹੀਂ ਹੁੰਦੀ। ਨਾ ਸਤ ਹਸਤੀ ਬੱਧੇ ਸੰਗਲ ਨਾ ਸਤ ਗਾਈ ਘਾਹੁ ਚਰਹਿ। ਹਾਂ, ਹਾਥੀ ਵਾਂਗੂ ਜੰਜੀਰਾਂ ਨਾਲ ਬੱਧੇ ਬੰਨ੍ਹਣੇ ਕਰਕੇ ਵੀ ਸੱਚ ਸਰੂਪ ਦੀ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੁੰਦੀ ਅਤੇ ਰਿਖੀ ਬਣ ਕੇ ਵੀ ਗਾਈ ਗਾਵਾਂ ਨੂੰ ਚਰਹਿ ਚਗਾਉਣੇ ਕਰਕੇ ਵੀ ਸੱਚ ਸਰੂਪ ਦੀ ਪ੍ਰਾਪਤੀ ਨਹੀਂ ਹੁੰਦੀ। ਜਿਸ ਹੱਥ ਸਿੱਧ ਦੇਵੈ ਜੇ ਕੋ ਸੋਈ, ਜਿਸਨੂੰ ਦੇ ਤਿਸ ਆਇ ਮਿਲੈ। ਜਿਸ ਪਰਮੇਸ਼ਰ ਵਾ ਗੁਰਾਂ ਦੇ ਹੱਥ ਵਿੱਚ ਰਿੱਧੀ ਸਿੱਧੀ ਵਾ ਸਿੱਧ ਮੁਕਤੀ ਹੈ, ਜੇਕਰ ਸੋਈ ਉਹ ਪਰਮੇਸ਼ਰ ਕਿਰਪਾ ਕਰਕੇ ਗੁਰਾਂ ਦੁਆਰਾ ਬਖਸ਼ ਦੇਣਾ ਕਰੇ ਤਾਂ ਜਿਸ ਨੂੰ ਸਤਿਗੁਰਾਂ ਦੁਆਰਾ ਬਖਸ਼ਿਸ਼ ਕਰ ਦਿੰਦਾ ਹੈ ਉਸ ਨੂੰ ਇਹ ਰਿੱਧੀ ਸਿੱਧੀ ਮੁਕਤੀ ਆ ਕੇ ਮਿਲ ਜਾਂਦੀ ਹੈ।
ਨਾਨਕ ਤਾ ਕੋ ਮਿਲੈ ਵਡਾਈ, ਜਿਸ ਘਟ ਭੀਤਰ ਸ਼ਬਦ ਰਵੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਉਸ ਪੁਰਖ ਨੂੰ ਪਰਮੇਸ਼ਰ ਦੀ ਪ੍ਰਾਪਤੀ ਹੋਣ ਰੂਪ ਵਡਿਆਈ ਮਿਲਦੀ ਹੈ ਜਿਸ ਦੇ ਘਟ ਹਿਰਦੇ ਦੇ ਭੀਤਰ ਵਿੱਚ ਹਰ ਵਕਤ ਗੁਰ ਸ਼ਬਦ ਉਪਦੇਸ਼ ਦੁਆਰਾ ਸੱਚੇ ਨਾਮ ਦਾ ਰਵੈ ਉਚਾਰਨ ਹੁੰਦਾ ਹੈ। ਸਭ ਘਟ ਮੇਰੇ ਹਉ ਸਭਨਾ ਅੰਦਰ, ਜਿਸਹਿ ਖੁਆਈ ਤਿਸ ਕੌਣ ਕਹੈ। ਇਹ ਪਰਮੇਸ਼ਰ ਵੱਲੋਂ ਅਕਾਲ ਗੋ ਬਾਣੀ ਹੈ ਕਿ ਚਾਰੇ ਖਾਣੀਆਂ ਦੇ ਜੀਵਾਂ ਦੇ ਸਾਰੇ ਘਟ ਸਰੀਰ ਮੇਰੇ ਹੀ ਰਚੇ ਹੋਏ ਹਨ। ਮੈਂ ਹੀ ਸਭਨਾਂ ਸਾਰਿਆਂ ਦੇ ਹਿਰਦੇ ਵਿੱਚ ਵਿਆਪਕ ਹਾਂ। ਜਿਸ ਦੀ ਬਿਰਤੀ ਤ੍ਰਿਸ਼ਨਾ ਹਉਮੈ ਕਰਕੇ ਆਪਣੇ ਵੱਲੋਂ ਖੁਆਈ ਭੁਲਾਈ ਹੋਈ ਹੈ, ਉਸ ਨੂੰ ਕੌਣ ਕੌਣ ਚੰਗੀ ਸਿੱਖਿਆ ਕਥਨ ਕਰਕੇ ਸਮਝਾ ਸਕਦਾ? ਕੋਈ ਨਹੀਂ। ਜਿਸਹਿ ਦਿਖਾਲਾ ਵਾਟੜੀ ਤਿਸਹਿ ਭੁਲਾਵੈ ਕੌਣ। ਹਾਂ, ਜਿਸ ਦੇ ਹਿਰਦੇ ਅੰਦਰ ਨਿਮਰਤਾ ਵੇਖ ਕੇ ਮੈਂ ਭਗਤੀ ਰੂਪ ਸ੍ਰੇਸ਼ਟ ਵਾਟੜੀ ਰਸਤਾ ਵਿਖਾ ਦਿੰਦਾ ਹਾਂ, ਉਸ ਨੂੰ ਦੁਨੀਆ ਵਿੱਚੋਂ ਕੌਣ ਐਸੇ ਮਾਰਗ ਤੋਂ ਭੁਲਾ ਸਕਦਾ ਹੈ? ਕੋਈ ਨਹੀਂ। ਜਿਸਹਿ ਭੁਲਾਈ ਪੰਧ ਸਿਰ ਤਿਸਹਿ ਦਿਖਾਵੈ ਕੌਣ। ਜਿਸ ਨੂੰ ਬੈਕੁੰਠ ਮੁਕਤ ਰੂਪੀ ਪੰਧ ਮਾਰਗ ਦੇ ਸਿਰੇ ਪਹੁੰਚੇ ਹੋਏ ਨੂੰ ਹੰਕਾਰੀ ਜਾਣ ਕੇ ਬੈਕੁੰਠ ਮੁਕਤ ਰੂਪੀ ਮਾਰਗ ਭੁਲਾ ਦੇਣਾ ਕਰਾਂ, ਉਸ ਨੂੰ ਕੌਣ ਦੁਬਾਰਾ ਐਸਾ ਮਾਰਗ ਦਿਖਾ ਸਕਦਾ? ਕੋਈ ਵੀ ਨਹੀਂ ਦਿਖਾ ਸਕਦਾ। ਫਿਰ ਉਹਨਾਂ ਨੇ ਪ੍ਰਸ਼ਨ ਕੀਤਾ ਕਿ ਸਤਿਗੁਰਾਂ ਦੇ ਪਾਸੋਂ ਈਸ਼ਰ ਨਾਮੀ ਸਿੱਧ ਨੇ ਗ੍ਰਸਤੀ ਦੇ ਲੱਖਣ ਪੁੱਛੇ ਕਿ ਅਸਲੀ ਗ੍ਰਸਤੀ ਕੌਣ ਹੈ? ਪਾਤਸ਼ਾਹ ਉੱਤਰ ਦੇ ਰਿਹਾ, ਮਹੱਲਾ ਪਹਿਲਾ। ਸੋ ਗਿਰਹੀ ਜੋ ਨਿਗ੍ਰਹ ਕਰੈ, ਜਪ ਤਪ ਸੰਜਮ ਭੀਖਿਆ ਕਰੈ। ਹੇ ਭਾਈ, ਉਹ ਅਸਲੀ ਗ੍ਰਸਤੀ ਹੈ ਜਿਹੜਾ ਇੰਦਰੀਆਂ ਨੂੰ ਵਿਕਾਰਾਂ ਵੱਲ ਜਾਣ ਤੋਂ ਨਿਗ੍ਰਹ ਕਹੀਏ ਰੋਕਣਾ ਕਰਦਾ ਹੈ ਵਾ ਇੰਦਰੀਆਂ ਦਾ ਦਮਨ ਕਰਦਾ ਹੈ, ਭਾਵ ਪਰਾਏ ਘਰਾਂ ਵੱਲ ਨੂੰ ਤੱਕਣਾ ਨਹੀਂ ਕਰਦਾ। ਪੁੰਨ ਦਾਨ ਕਾ ਕਰੇ ਸਰੀਰ, ਸੋ ਗਿਰਹੀ ਗੰਗਾ ਕਾ ਨੀਰ। ਪੁੰਨ ਦਾਨ ਦਾ ਸਰੀਰ ਕਰੇ, ਭਾਵ ਜਦੋਂ ਲੋੜ ਪਵੇ ਆਪਣੇ ਸਰੀਰ ਤੱਕ ਪੁੰਨ ਦਾਨ ਕਰ ਦੇਵੇ। ਜਿਵੇਂ ਹਰੀਚੰਦ ਰਾਜੇ ਨੇ ਆਪਣਾ ਸਰੀਰ ਵਿਸ਼ਵਾਮਿੱਤਰ ਤਾਈਂ ਦਾਨ ਕਰ ਦਿੱਤਾ ਸੀ ਅਤੇ ਜਿਵੇਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਹਿੰਦ ਦੀ ਰੱਖਿਆ ਵਾਸਤੇ ਆਪਣਾ ਸਰੀਰ ਭਾਵ ਆਪਣੇ ਸੀਸ ਦਾ ਬਲੀਦਾਨ ਕਰ ਦਿੱਤਾ ਸੀ। ਮਹਾਰਾਜ ਕਹਿੰਦੇ ਸੋ ਗਿਰਹੀ ਗੰਗਾ ਕਾ ਨੀਰ, ਉਹ ਗ੍ਰਸਤੀ ਭਗਤੀ ਰੂਪ ਗੰਗਾ ਦਾ ਨਾਮ ਰੂਪੀ ਜਲ ਪ੍ਰਾਪਤ ਕਰਨ ਵਾਲਾ ਹੈ। ਬੋਲੇ ਈਸਰ ਸਤ ਸਰੂਪ, ਪਰਮ ਤੰਤ ਮਹਿ ਰੇਖ ਨ ਰੂਪ। ਸਤਿਗੁਰੂ ਸਾਹਿਬ ਜੀ ਬੋਲਦੇ ਕਥਨ ਕਰਦੇ ਹਨ ਕਿ ਹੇ ਈਸ਼ਰਨਾਥ ਜੋਗੀ, ਜੋ ਪਰਮੇਸ਼ਰ ਸੱਚ ਸਰੂਪ ਹੈ, ਉਸ ਪਰਮ ਤੰਤ ਸਰੂਪ ਵਿੱਚ ਕੋਈ ਵੀ ਮੱਛ ਕਛ ਆਦਿ ਰੇਖ ਲਕੀਰ ਮਾਇਕੀ ਚਿੰਨ੍ਹ ਤੇ ਕੋਈ ਆਕਾਰ ਨਹੀਂ। ਉਹ ਹਰੀ ਉਸ ਗ੍ਰਸਤੀ ਨੂੰ ਪ੍ਰਾਪਤ ਹੁੰਦਾ ਹੈ ਵਾ ਉਹ ਪਰਮੇਸ਼ਰ ਦਾ ਰੂਪ ਹੀ ਹੋ ਜਾਂਦਾ ਹੈ। ਫਿਰ ਅੱਗੇ ਪ੍ਰਸ਼ਨ ਕੀਤਾ, ਗੋਰਖਨਾਥ ਪੁੱਛਣ ਲੱਗਾ ਕਿ ਅਵਧੂਤ ਦੇ ਕੀ ਲੱਖਣ ਹਨ? ਪਾਤਸ਼ਾਹ ਫਰਮਾਉਂਦੇ ਆ, ਮਹੱਲਾ ਪਹਿਲਾ। ਸੋ ਅਵਧੂਤੀ ਜੋ ਧੂਪੈ ਆਪ, ਭਿਖਿਆ ਭੋਜਨ ਕਰੈ ਸੰਤਾਪ।
ਹੇ ਗੋਰਖਨਾਥ, ਉਹ ਹੀ ਅਵਧੂਤੀ ਅਵਧੂਤ ਬਰਕਤ ਸਾਧੂ ਹੋ ਸਕਦਾ ਹੈ ਜਿਹੜਾ ਆਪ ਆਪਾ ਭਾਵ ਨੂੰ ਚੰਗੀ ਤਰ੍ਹਾਂ ਬ੍ਰਹਮ ਅਭਿਆਸ ਰੂਪ ਅਗਨੀ ਨਾਲ ਧੁਖਾ ਦੇਵੇ, ਨਾਸ਼ ਕਰ ਦੇਵੇ ਵਾ ਬ੍ਰਹਮ ਅਭਿਆਸ ਕਰਕੇ ਆਪਣੇ ਦੇਹ ਅਧਿਆਸ ਨੂੰ ਮਿਟਾਉਣ ਰੂਪ ਧੂਪ ਪਾ ਕੇ ਧੁਖਾ ਦੇਵੇ ਅਤੇ ਜੋ ਭਿੱਖਿਆ ਖੈਰ ਮੰਗ ਕੇ ਭੋਜਨ ਛਕਦਾ, ਭਾਵ ਇੱਕ ਘਰ ਦਾ ਭੋਜਨ ਨਹੀਂ ਛਕਦਾ, ਵਾ ਜੋ ਗੁਰਾਂ ਪਾਸੋਂ ਨਾਮ ਅੰਮ੍ਰਿਤ ਦੀ ਭੀਖਿਆ ਦਾ ਭੋਜਨ ਮੰਗ ਕਰਕੇ ਚਿੱਤ ਦੀ ਇਕਾਗਰਤਾ ਰੂਪ ਸੰਕਯੇ ਭਲੀ ਪ੍ਰਕਾਰ ਤਾਪ ਤਪ ਕਰਦਾ ਹੈ। ਔ ਹਠ ਪਟਣ ਮਹਿ ਭੀਖਿਆ ਕਰੈ, ਸੋ ਅਵਧੂਤੀ ਸਿਵਪੁਰ ਚੜੈ। ਹਾਂ, ਜੋ ਔ ਹੁੰਦਾ ਪੁਨਾ ਹਠ ਹਿਰਦੇ ਰੂਪੀ ਪਟਣ ਸ਼ਹਿਰ ਵਿੱਚ ਗੁਰਾਂ ਦੁਆਰਾ ਪਰਮੇਸ਼ਰ ਦੀ ਪ੍ਰੇਮਾ ਭਗਤੀ ਕਰਨ ਦੀ ਭੀਖਿਆ ਖੈਰ ਮੰਗਣਾ ਕਰਦਾ ਹੈ, ਉਹ ਅਵਧੂਤੀ ਸ਼ੁੱਧ ਸਰੂਪ ਬਰਕਤ ਸਾਧੂ ਸ਼ਿਵ ਜੀ ਦੀ ਪੁਰੀ ਕੈਲਾਸ਼ ਪਰਬਤ ਤੇ ਚੜ੍ਹ ਜਾਂਦਾ ਹੈ। ਕਹਿੰਦੇ ਇਤਨੀ ਸ਼ਕਤੀ ਦਾ ਮਾਲਕ ਹੋ ਜਾਂਦਾ, ਅਰਥਾਤ ਜਿਵੇਂ ਸ਼ਿਵ ਜੀ ਦੀ ਪੁਰੀ ਕੈਲਾਸ਼ ਪਰਬਤ ਚਾਂਦੀ ਵਾਂਗ ਚਮਕਦੀ ਹੈ, ਇਉਂ ਸ਼ਿਵਜੀ ਪੁਰੀ ਨਿਆਈ ਦਸਵੇਂ ਦੁਆਰ ਰੂਪੀ ਪੁਰੀ ਵਿੱਚ ਚਾਂਦੀ ਦੀ ਨਿਆਈ ਚਿੱਟੀ ਮਿੱਝ ਦੀ ਬੋਟੀ ਚਮਕਦੀ ਹੈ, ਉਸ ਵਿੱਚ ਉਸ ਪੁਰਖ ਦੀ ਸੁਰਤ ਚੜ੍ਹ ਜਾਂਦੀ ਹੈ। ਬੋਲੇ ਗੋਰਖ ਸਤ ਸਰੂਪ, ਪਰਮ ਤੰਤ ਮਹਿ ਰੇਖ ਨ ਰੂਪ। ਸਤਿਗੁਰੂ ਜੀ ਬੋਲਦੇ ਹਨ, ਭਾਵ ਕਥਨ ਕਰਦੇ ਹਨ ਕਿ ਹੇ ਗੋਰਖਨਾਥ, ਜੋ ਪਰਮੇਸ਼ਰ ਸਤ ਸਰੂਪ ਹੈ, ਉਸ ਪਰਮ ਤੰਤ ਵੱਡੇ ਪੂਰਨ ਸਿਧਾਂਤ ਰੂਪ ਵਾ ਪੰਜਾਂ ਤੱਤਾਂ ਦੇ ਪਰਾ ਰੂਪ ਬ੍ਰਹਮ ਵਿੱਚ ਕੋਈ ਮਸ਼ਕਸ਼ ਆਦ ਰੇਖ ਲਕੀਰ ਮਾਇਕੀ ਚਿੰਨ੍ਹ ਨਹੀਂ ਹੈ, ਨਾ ਹੀ ਕੋਈ ਇਸਤਰੀ ਪੁਰਖ ਆਦਿ ਦਾ ਰੂਪ ਆਕਾਰ ਹੈ। ਫਿਰ ਗੋਪੀ ਚੰਦ ਸਿੱਧ ਨੇ ਪੁੱਛਣਾ ਕੀਤਾ ਕਿ ਉਦਾਸੀ ਦੇ ਕੀ ਲੱਖਣ ਹਨ? ਗੁਰੂ ਬਾਬਾ ਜੀ ਉੱਤਰ ਦਿੰਦੇ ਆ, ਮਹੱਲਾ ਪਹਿਲਾ। ਸੋ ਉਦਾਸੀ ਜੇ ਪਾਲੇ ਉਦਾਸ, ਅਰਧ ਉਰਧ ਕਰੇ ਨਿਰੰਜਨ ਵਾਸ। ਉਹ ਹੀ ਅਸਲ ਉਦਾਸੀ ਹੈ ਜਿਹੜਾ ਸੰਸਾਰੀ ਵਾਸ਼ਨਾ ਨੂੰ ਲੈ ਕਰਕੇ ਉਦਾਸੀਨਤਾ ਵਾ ਉਪਰਾਮਤਾ ਨੂੰ ਪਾਲਣਾ ਕਰਦਾ ਹੈ ਵਾ ਹਿਰਦੇ ਰੂਪੀ ਪੱਲੇ ਵਿੱਚ ਉਪਰਾਮਤਾ ਨੂੰ ਪਾ ਲੈਂਦਾ ਹੈ। ਜੋ ਅਰਧ ਨੀਚੇ ਹੇਠਾਂ ਜੀਵ ਤੇ ਉਰਧ ਉੱਪਰ ਈਸ਼ਰ ਭਾਵ ਜੀਵ ਦੀ ਅਲਪਗਤਾ ਤੇ ਈਸ਼ਰ ਦੀ ਸਰਬਗਤਾ ਨੂੰ ਮੇਟ ਕਰਕੇ ਨਿਰੰਜਨ ਸ਼ੁੱਧ ਸਰੂਪ ਵਿੱਚ ਨਿਵਾਸ ਕਰਦਾ ਹੈ। ਚੰਦ ਸੂਰਜ ਕੀ ਪਾਏ ਗੰਢ, ਤਿਸ ਉਦਾਸੀ ਕਾ ਪੜੈ ਨ ਕੰਧ, ਪੜੈ ਨ ਕੰਧ। ਜੋ ਚੰਦ ਚੰਦਰਮਾ ਦੀ ਇੜਾ ਤੇ ਸੂਰਜ ਦੀ ਪਿੰਗਲਾ ਦੋਨਾਂ ਸੁਰਾਂ ਦੁਆਰਾ ਪ੍ਰਾਣਾਂ ਦੀ ਗੰਢ ਦਸਮ ਦਵਾਰ ਵਿੱਚ ਪਾਉਂਦਾ ਵਾ ਜੋ ਇੜਾ ਤੇ ਪਿੰਗਲਾ ਦੀ ਸੁਖਮਨਾ ਵਿੱਚ ਮੇਲਣ ਰੂਪ ਗੰਢ ਪਾਉਂਦਾ ਹੈ। ਕਹਿੰਦੇ ਜੋ ਚੰਦਰਮਾ ਦੀ ਨਿਆਈ ਵਿਰਾਗ ਤੇ ਸੂਰਜ ਦੀ ਨਿਆਈ ਵਿਵੇਕ ਇਹਨਾਂ ਦੇ ਸੰਯੁਕਤ ਹੋ ਕਰਕੇ ਪਰਮੇਸ਼ਰ ਦੀ ਭਗਤੀ ਕਰਨ ਰੂਪ ਗੰਢ ਗੰਠ ਪਾਉਂਦਾ ਹੈ। ਮਹਾਰਾਜ ਕਹਿੰਦੇ ਤਿਸ ਉਦਾਸੀ ਵਿਰਕਤ ਪੁਰਖ ਦਾ ਜੀਵ ਆਤਮਾ ਕੰਧ ਦੇਹਾਂ ਵਿੱਚ ਨਹੀਂ ਪੈਂਦਾ, ਗਿਰਦਾ, ਭਾਵ ਉਸ ਉਦਾਸੀ ਨੂੰ ਅਖੰਡ ਚੇਤਨ ਦੇਹ ਮਿਲ ਜਾਂਦੀ ਹੈ। ਬੋਲੇ ਗੋਪੀ ਚੰਦ ਸਤ ਸਰੂਪ, ਪਰਮ ਤੰਤ ਮਹਿ ਰੇਖ ਨ ਰੂਪ।
ਸਤਿਗੁਰੂ ਜੀ ਬੋਲੇ ਤੋਂ ਭਾਵ ਬੋਲਦੇ ਹਨ, ਕਥਨ ਕਰਦੇ ਹਨ ਕਿ ਹੇ ਗੋਪੀ ਚੰਦ, ਜੋ ਪਰਮੇਸ਼ਰ ਸੱਚ ਸਰੂਪ ਹੈ, ਉਸ ਪਰਮ ਤੰਤ ਭਾਵ ਸਿਧਾਂਤ ਰੂਪ ਬ੍ਰਹਮ ਵਿੱਚ ਕੋਈ ਮਸ਼ਕਸ਼ ਆਦਿ ਰੇਖ ਲਕੀਰ ਨਹੀਂ ਹੈ, ਨਾ ਹੀ ਕੋਈ ਰੂਪ ਆਕਾਰ ਹੈ, ਕੇਵਲ ਜੋਤੀ ਸਰੂਪ ਹੈ। ਫਿਰ ਚਰਪਟਨਾਥ ਨੇ ਜੋ ਸਿੱਧਾਂ ਵਿੱਚ ਇੱਕ ਪਖੰਡੀ ਪੇਖ ਸੀ। ਅੱਜ ਕੱਲ੍ਹ ਤਾਂ ਜਿਹੜਾ ਬਹੁਤਾ ਪਖੰਡ ਕਰੇ ਉਸ ਨੂੰ ਪਖੰਡੀ ਕਹਿੰਦੇ ਆ, ਪਰ ਸਿੱਧਾਂ ਵਿੱਚ ਇੱਕ ਪੰਥ ਹੈ। ਪਹਿਲਾਂ ਇਹ ਸ਼ਬਦ ਪਾਪ ਖੰਡੀ ਸੀ, ਹੌਲੀ ਹੌਲੀ ਪੱਪਾ ਅਲੋਪ ਹੋ ਗਿਆ, ਇਹ ਪਾਖੰਡੀ ਸ਼ਬਦ ਰਹਿ ਗਿਆ। ਉਸ ਦੇ ਲੱਖਣ ਸਤਿਗੁਰਾਂ ਪੁੱਛਣਾ ਕੀਤੇ ਕਿ ਪਖੰਡੀ ਦੇ ਕੀ ਲੱਖਣ ਹਨ। ਸਤਿਗੁਰਾਂ ਤੋਂ ਪੁੱਛਦੇ ਆ, ਗੁਰੂ ਬਾਬਾ ਜੀ ਉੱਤਰ ਦਿੰਦੇ ਆ। ਮਹੱਲਾ ਪਹਿਲਾ। ਸੋ ਪਾਖੰਡੀ ਜੇ ਕਾਇਆ ਪਖਾਲੇ, ਕਾਇਆ ਕੀ ਅਗਨ ਬ੍ਰਹਮ ਪਰਜਾਲੇ। ਹੇ ਚਰਪਟਨਾਥ, ਉਹ ਹੀ ਪਖੰਡੀ ਪਾਪਾਂ ਨੂੰ ਖੰਡਨ ਵਾਲਾ ਪੁਰਖ ਵਾ ਪਾਖੰਡੀ ਮਤ ਵਾਲਾ ਹੈ, ਜਿਹੜਾ ਬੁੱਧੀ ਨੂੰ ਬ੍ਰਹਮ ਗਿਆਨ ਰੂਪੀ ਜਲ ਦੇ ਨਾਲ ਇਸ਼ਨਾਨ ਕਰਕੇ ਪਖਾਲੇ ਧੋਣਾ ਕਰੇ ਵਾ ਕਾਇਆ ਦੇਹ ਨੂੰ ਨਾਮ ਰੂਪੀ ਜਲ ਦੇ ਨਾਲ ਇਸ਼ਨਾਨ ਕਰਕੇ ਸ਼ੁੱਧ ਕਰਦਾ ਹੈ। ਪਰ ਜਾਲੇ ਕੀ ਦੇਹੀ ਦੀ ਹੰਗਤਾ ਨੂੰ ਬ੍ਰਹਮ ਅਭਿਆਸ ਰੂਪੀ ਅਗਨੀ ਨਾਲ ਪਰ ਵਿਸ਼ੇਸ਼ ਕਰਕੇ ਜਾਲੇ ਸਾੜਦਾ ਜਲਦਾ ਹੈ। ਸੁਪਨੈ ਬਿੰਦ ਨ ਦੇਈ ਝਰਣਾ, ਤਿਸ ਪਾਖੰਡੀ ਜਰਾ ਨ ਮਰਣਾ। ਜਿਹੜਾ ਸੁਪਨੇ ਵਿੱਚ ਵੀ ਆਪਣੇ ਬਿੰਦ ਵੀਰਜ ਬੂੰਦ ਨੂੰ ਝਰਨ ਗਿਰਨ ਨਹੀਂ ਦਿੰਦਾ ਵਾ ਸੰਸਾਰ ਰੂਪੀ ਸੁਪਨੇ ਵਿੱਚ ਬਿੰਦ ਫੁਰਨੇ ਨੂੰ ਬਿਰਤੀ ਨੂੰ ਝੜਨ ਨਹੀਂ ਦਿੰਦਾ, ਭਾਵ ਥੋੜ੍ਹੇ ਮਾਤਰ ਦੀ ਪਦਾਰਥਾਂ ਵਿੱਚ ਚਿੱਤ ਦੀ ਬਿਰਤੀ ਲੱਗਣ ਨਹੀਂ ਦਿੰਦਾ, ਉਸ ਪਾਖੰਡੀ ਮਤ ਵਾਲੇ ਨੂੰ ਵਾ ਪਾਪਾਂ ਦੇ ਖੰਡਨ ਵਾਲੇ ਮਤ ਵਿੱਚ ਵਿਚਰਨ ਵਾਲੇ ਪੁਰਖ ਨੂੰ ਜਰਾ ਬੁਢੇਪਾ ਤੇ ਮਰਨਾ ਨਹੀਂ ਹੁੰਦਾ। ਬੋਲੇ ਚਰਪਟ ਸਤ ਸਰੂਪ, ਪਰਮ ਤੰਤ ਮਹਿ ਰੇਖ ਨ ਰੂਪ। ਸਤਿਗੁਰੂ ਜੀ ਬੋਲੇ ਤੋਂ ਭਾਵ ਬੋਲਦੇ ਹਨ, ਕਥਨ ਕਰਦੇ ਹਨ ਕਿ ਹੇ ਚਰਪਟਨਾਥ, ਜੋ ਸੱਤ ਸੱਚ ਸਰੂਪ ਪਰਮੇਸ਼ਰ ਹੈ, ਉਸ ਪਰਮ ਤੰਤ ਵੱਡੇ ਸਿਧਾਂਤ ਰੂਪ ਪਰਮੇਸ਼ਰ ਵਿੱਚ ਨਾ ਕੋਈ ਰੇਖ ਲਕੀਰ, ਨਾ ਹੀ ਕੋਈ ਮਾਇਕੀ ਚਿੰਨ੍ਹ ਹੈ, ਨਾ ਹੀ ਕੋਈ ਰੂਪ ਆਕਾਰ ਹੈ। ਫਿਰ ਭਰਥਰੀ ਨੇ ਪੁੱਛਣਾ ਕੀਤਾ ਕਿ ਵੈਰਾਗੀ ਦੇ ਕੀ ਲੱਖਣ ਹਨ? ਗੁਰੂ ਬਾਬਾ ਜੀ ਉੱਤਰ ਦੇ ਰਹੇ। ਮਹੱਲਾ ਪਹਿਲਾ। ਸੋ ਬੈਰਾਗੀ ਜੇ ਉਲਟੇ ਬ੍ਰਹਮ, ਗਗਨ ਮੰਡਲ ਮਹਿ ਰੋਪੈ ਥੰਮ। ਹੇ ਭਾਈ, ਉਹ ਹੀ ਅਸਲ ਵੈਰਾਗਵਾਨ ਹੈ ਜਿਹੜਾ ਆਪਣੇ ਮਨ ਨੂੰ ਜੀਵ ਭਾਵ ਵੱਲੋਂ ਉਲਟੇ ਉਲਟਾ ਫੇਰ ਕੇ ਬ੍ਰਹਮ ਪਰਮੇਸ਼ਰ ਵੱਲ ਲਾਉਂਦਾ ਹੈ, ਵਾ ਜਿਹੜਾ ਪ੍ਰਾਣਾਂ ਨੂੰ ਉਲਟਾ ਕੇ ਬ੍ਰਹਮ ਸਰੂਪ ਵਿੱਚ ਮਿਲ ਜਾਂਦਾ ਹੈ। ਕਹਿੰਦੇ ਤਤਪਦ ਪਦ ਦੇ ਲੱਖ ਅਰਥ ਰੂਪ ਬ੍ਰਹਮ ਵਿੱਚ ਮਿਲ ਜਾਂਦਾ ਹੈ। ਗਗਨ ਮੰਡਲ ਦਸਵੇਂ ਦਵਾਰ ਵਿੱਚ ਸੁਆਸਾਂ ਨੂੰ ਥੰਮ ਰੋਕ ਕੇ ਰੂਪੈ ਸਥਿਤ ਕਰਦਾ ਹੈ। ਅਹਨਿਸ ਅੰਤਰ ਰਹਿ ਧਿਆਨ, ਤੇ ਬੈਰਾਗੀ ਸਤ ਸਮਾਨ। ਜਿਸ ਦੇ ਰਾਤ ਦਿਨੇ ਚਿੱਤ ਅੰਤਰ ਵਿੱਚ ਪ੍ਰਭੂ ਦਾ ਧਿਆਨ ਰਹਿੰਦਾ ਹੈ, ਭਾਵ ਹਿਰਦੇ ਕਰਕੇ ਪ੍ਰਭੂ ਨਾਮ ਵਿੱਚ ਜੁੜਿਆ ਰਹਿੰਦਾ ਹੈ, ਹਰ ਵਕਤ ਧਿਆਨ ਵਿੱਚ ਜੁੜਿਆ ਰਹਿੰਦਾ ਹੈ, ਜਿਸ ਕਰਕੇ ਹਿਰਦੇ ਦੇ ਵਿੱਚ ਅਗਿਆਨ ਰੂਪੀ ਰਾਤ ਤੋਂ ਗਿਆਨ ਰੂਪ ਦਿਨ ਚੜ੍ਹ ਜਾਂਦਾ ਹੈ। ਉਹ ਵੈਰਾਗਵਾਨ ਪੁਰਖ ਸੱਚ ਸਰੂਪ ਪਰਮੇਸ਼ਰ ਦੇ ਸਮਾਨ ਬਰਾਬਰ ਹੀ ਹੈ।
ਬੋਲੇ ਭਰਥਰ ਸਤ ਸਰੂਪ, ਪਰਮ ਤੰਤ ਮਹਿ ਰੇਖ ਨ ਰੂਪ। ਸਤਿਗੁਰੂ ਜੀ ਬੋਲੇ ਤੋਂ ਭਾਵ ਬੋਲਦੇ ਕਥਨ ਕਰਦੇ ਹਨ ਕਿ ਹੇ ਭਰਥਰੀ ਨਾਥ ਜੀ, ਜੋ ਸੱਚ ਸਰੂਪ ਪਰਮੇਸ਼ਰ ਹੈ, ਵਾ ਹੇ ਭਾਈ ਸਾਡੇ ਬੋਲੇ ਕਥਨ ਕੀਤੇ ਉਪਦੇਸ਼ ਨਾਲ ਹਿਰਦੇ ਰੂਪੀ ਭਰ ਥਰ ਕਹਿੰਦੇ ਥਾਂ ਨੂੰ ਭਰ ਲਿਆ ਤੇ ਨਿਸ਼ਚਾ ਕਰਕੇ ਭਰਥਰ ਪਰਮੇਸ਼ਰ ਹੀ ਸੱਚ ਸਰੂਪ ਹੈ। ਉਸ ਪਰਮ ਤੰਤ ਵਿੱਚ ਤੱਤਾਂ ਤੋਂ ਪਰਮ ਵੱਡੇ ਵੱਡੇ ਸਿਧਾਂਤ ਰੂਪ ਪਰਮੇਸ਼ਰ ਵਿੱਚ ਕੋਈ ਮਸ਼ਕਸ਼ ਆਦਿ ਰੇਖ ਲਕੀਰ ਤੇ ਮਾਇਕੀ ਰੂਪ ਚਿੰਨ੍ਹ ਆਕਾਰ ਨਹੀਂ। ਫਿਰ ਬਾਕੀ ਦੇ ਸਿੱਧ ਗੁਰੂ ਜੀ ਨੂੰ ਕਹਿਣ ਲੱਗੇ ਕਿ ਕੁਝ ਸਾਡੇ ਵੀ ਪ੍ਰਸ਼ਨਾਂ ਦੇ ਉੱਤਰ ਦੇਣਾ ਕਰੋ। ਜੋ ਸਿੱਧਾਂ ਨੇ ਪ੍ਰਸ਼ਨ ਕੀਤੇ ਸਨ ਉਸ ਨੂੰ ਪਹਿਲਾਂ ਆਪਣੀ ਰਸਨਾ ਦੁਆਰਾ ਉਚਾਰ ਕੇ ਫਿਰ ਉੱਤਰ ਦੇਣਗੇ। ਮਹੱਲਾ ਪਹਿਲਾ। ਕਿਉ ਮਰੈ ਮੰਦਾ ਕਿਉ ਜੀਵੈ ਜੁਗਤ। ਇਹ ਪ੍ਰਸ਼ਨ ਹੈ ਕਿ ਮਨ ਦਾ ਮੰਦਾ ਭੈੜਾ ਸੁਭਾਅ ਕਿਵੇਂ ਮਰਦਾ ਹੈ। ਪ੍ਰਸ਼ਨ ਫਿਰ ਅਸਲ ਜੀਵੈ ਜੀਵਣੇ ਦੀ ਜੁਗਤੀ ਨੂੰ ਜੀਵ ਕਿਵੇਂ ਪ੍ਰਾਪਤ ਹੁੰਦਾ ਹੈ, ਭਾਵ ਕਿਸ ਜੁਗਤੀ ਨਾਲ ਪੁਰਖ ਨੂੰ ਸੰਸਾਰ ਵਿੱਚ ਜਿਉਣਾ ਕਹੀਦਾ। ਕੰਨ ਪੜਾਇ ਕਿਆ ਖਾਜੈ ਭੁਗਤ। ਫਿਰ ਪ੍ਰਸ਼ਨ ਹੈ ਕਿ ਕੰਨ ਪੜਵਾ ਕੇ ਜੋਗੀ ਬਣੇ ਪੁਰਖ ਨੂੰ ਕਿਸ ਪ੍ਰਕਾਰ ਕਿਹੋ ਜਿਹਾ ਭੋਜਨ ਖਾਣਾ ਚਾਹੀਦਾ। ਗੁਰੂ ਜੀ ਪਹਿਲੇ ਪ੍ਰਸ਼ਨ ਦਾ ਉੱਤਰ ਦੇ ਰਹੇ ਆ। ਆਸਤ ਨਾਸਤ ਏਕੋ ਨਾਉ। ਹੇ ਭਾਈ, ਇੱਕ ਅਕਾਲ ਪੁਰਖ ਦੇ ਨਾਮ ਦਾ ਆਸਤ ਹੁੰਦਾ, ਆਸਤਕ ਸ਼ਰਧਾਲੂ ਹੋ ਕੇ ਨਾਮ ਤੇ ਰੂਪ ਵਾਲੇ ਸੰਸਾਰ ਨੂੰ ਨਾਸਤ ਨਾਸ਼ ਸਮਝੇ, ਇਉਂ ਮਨ ਦਾ ਮੰਦਾ ਸੁਭਾਅ ਮਰ ਜਾਂਦਾ। ਅਥਵਾ ਕਈ ਗਿਆਨੀ ਸੱਜਣ ਇੱਕ ਪੰਕਤੀ ਵਿੱਚ ਪਹਿਲੇ ਤੇ ਦੂਸਰੇ ਪ੍ਰਸ਼ਨ ਦਾ ਉੱਤਰ ਇਉਂ ਵੀ ਲਾਉਂਦੇ ਆ, ਇੱਕ ਆਤਮਾ ਆ ਕਹੀਏ ਸਰਬ ਔਰ ਤੇ ਸਤ ਹੈ ਤੇ ਅਨਾਮ ਤੇ ਰੂਪ ਨਾਸ ਨਾਸ਼ ਹੋਣ ਵਾਲੇ ਹਨ। ਵਾ ਆ ਸਤ ਆ ਸਰਬ ਔਰ ਤੇ ਜੋ ਸਤ ਸਰੂਪ ਪਰਮੇਸ਼ਰ ਹੈ, ਉਸ ਇੱਕ ਦੇ ਸੱਚੇ ਨਾਮ ਉੱਤੇ ਜੋ ਭਾਵਨਾ ਕਰਨੀ, ਇਹੋ ਅਸਲ ਜੀਵਣੇ ਦੀ ਜੁਗਤੀ ਹੈ। ਸਤਿਗੁਰੂ ਜੀ ਦੋ ਪ੍ਰਸ਼ਨਾਂ ਦਾ ਉੱਤਰ ਦੇ ਕੇ ਅੱਗੇ ਜਾ ਕੇ ਤੀਸਰੇ ਪ੍ਰਸ਼ਨ ਦਾ ਉੱਤਰ ਦੇਣਗੇ। ਇੱਕ ਸਿੱਧ ਨੇ ਹੋਰ ਪ੍ਰਸ਼ਨ ਕੀਤਾ, ਕੌਣ ਸੋ ਅੱਖਰ ਜਿਤ ਰਹਿ ਹਿਆਉ। ਉਹ ਕੌਣ ਕਿਹੜਾ ਅੱਖਰ ਉਪਦੇਸ਼ ਹੈ ਜਿਸ ਕਰਕੇ ਹਿਆਉ ਹਿਰਦਾ ਪਰਮੇਸ਼ਰ ਵਿੱਚ ਸਥਿਤ ਹੋਇਆ ਰਹਿੰਦਾ। ਵਾ ਉਹ ਕਿਹੜਾ ਮੰਤਰ ਉਪਦੇਸ਼ ਹੈ ਜਿਸ ਕਰਕੇ ਜੀਵ ਹਿਆਉ ਲੱਜਿਆ ਦੇ ਸਹਿਤ ਰਹਿਣਾ ਕਰੇ, ਭਾਵ ਆਪਣੇ ਗੁਰੂ ਪੀਰ ਦੀ ਸ਼ਰਮ ਕਰੇ, ਔਗਣ ਨਾ ਕਰੇ। ਇਸ ਪ੍ਰਸ਼ਨ ਦਾ ਸਤਿਗੁਰੂ ਜੀ ਅਗਲੀ ਤੁਕ ਵਿੱਚ ਨਾਲ ਹੀ ਉੱਤਰ ਦਿੰਦੇ ਹਨ। ਧੂਪ ਛਾਵ ਜੇ ਸਮ ਕਰ ਸਹੈ, ਤਾ ਨਾਨਕ ਆਖੈ ਗੁਰ ਕੋ ਕਹੈ। ਪਹਿਲਾ ਅਰਥ ਤਾਂ ਇਹ ਕਰਦੇ ਸੰਸਾਰੀ ਲੋਕਾਂ ਦੇ ਧੂਪ ਧੁੱਪ ਦੀ ਨਿਆਈਂ ਦੁੱਖ ਦੇਣ ਵਾਲੇ ਕੌੜੇ ਬਚਨਾਂ ਤੇ ਛਾਂ ਦੀ ਨਿਆਈਂ ਸੁੱਖ ਦੇਣ ਵਾਲੇ ਸੀਤਲ ਬਚਨ ਵਾ ਧੂਪ ਛਾਵ ਭਾਵ ਦੁੱਖ ਸੁੱਖ ਵਾ ਮਿੱਤਰ ਸ਼ਤਰੂ ਪੁਣਾ ਵਾ ਉਸਤਤ ਨਿੰਦਿਆ ਆਦਿ, ਇਹਨਾਂ ਨੂੰ ਜੇਕਰ ਸਮ ਬਰਾਬਰ ਕਰਕੇ ਸਹਾਰਨਾ ਕਰੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਤਾਂ ਕਹੀਏ ਤਦ ਗੁਰਾਂ ਦਾ ਆਖੇ ਕਹਿਆ ਹੋਇਆ ਜੋ ਬਚਨ ਉਪਦੇਸ਼ ਹੈ, ਗੁਰਾਂ ਦੇ ਉਸ ਉਪਦੇਸ਼ ਨੂੰ ਜੇ ਕੋਈ ਵੀ ਪੁਰਖ ਕਹੈ ਕਥਨ ਕਰਦਾ ਹੈ, ਉਸ ਦਾ ਹਿਰਦਾ ਪਰਮੇਸ਼ਰ ਵਿੱਚ ਸਥਿਤ ਹੋਣ ਰੂਪ ਵਾ ਲੱਜਿਆ ਦੇ ਸਹਿਤ ਰਹਿ ਸਕਦਾ ਹੈ।
ਅਗਲੀ ਤੁਕ ਵਿੱਚ ਦੂਸਰੇ ਪ੍ਰਸ਼ਨ ਕਿਉਂ ਜੀਵੈ ਜੁਗਤ ਦਾ ਉੱਤਰ ਦੇ ਰਹੇ ਆ। ਛੇ ਵਰਤਾਰੇ ਵਰਤਹਿ ਪੂਤ, ਨਾ ਸੰਸਾਰੀ ਨਾ ਔਧੂਤ। ਛੇ ਕਹੀਏ ਛੇ ਦਰਸ਼ਨਾਂ ਭੇਖਾਂ ਦੇ ਵਰਤਾਰੇ ਤੋਂ ਵਾ ਛੇ ਸ਼ਾਸਤਰਾਂ ਵਾ ਪੰਜ ਗਿਆਨ ਇੰਦਰੀਏ ਛੇਵਾਂ ਮਨ, ਇਹਨਾਂ ਦੇ ਵਿਸ਼ਿਆਂ ਦੇ ਵਰਤਾਰੇ ਤੋਂ ਪੂਤ ਕਹੀਏ ਪਵਿੱਤਰ ਹੋ ਕੇ ਵਰਤੈ ਵਰਤਣਾ ਕਰੇ। ਨਾ ਸੰਸਾਰੀ ਦੁਨਿਆਵੀ ਭਾਵ ਗ੍ਰਸਤੀ ਪੁਣੇ ਅਤੇ ਨਾ ਹੀ ਔਧੂਤ ਸਾਧੂ ਪੁਣੇ ਬਰਕਤ ਪੁਣੇ ਦਾ ਹੰਕਾਰ ਹੋਵੇ, ਭਾਵ ਸਮ ਦ੍ਰਿਸ਼ਟੀ ਵਿੱਚ ਰਹਿਣਾ ਕਰੇ। ਅਗਲੀ ਤੁਕ ਵਿੱਚ ਤੀਸਰੇ ਪ੍ਰਸ਼ਨ ਕੰਨ ਪੜਾਏ ਕਿਆ ਖਾਜੈ ਭੁਗਤ ਦਾ ਉੱਤਰ ਦੇ ਰਹੇ ਪਾਤਸ਼ਾਹ। ਨਿਰੰਕਾਰ ਜੋ ਰਹੈ ਸਮਾਇ, ਕਾਹੇ ਭੀਖਿਆ ਮੰਗਣ ਜਾਏ। ਹਾਂ, ਨਿਰੰਕਾਰ ਪਰਮੇਸ਼ਰ ਦੇ ਵਿੱਚ ਜਿਹੜਾ ਹਰ ਵਕਤ ਲੀਨ ਹੋ ਕੇ ਸਮਾਇਆ ਮਿਲਿਆ ਹੋਇਆ ਰਹਿੰਦਾ, ਉਸਨੇ ਕਾਹੇ ਕਿਸ ਵਾਸਤੇ ਖੈਰ ਮੰਗਣ ਲਈ ਜਾਣਾ ਹੈ, ਭਾਵ ਉਸ ਨੂੰ ਕੰਨ ਪੜਾ ਕੇ ਭਿੱਖਿਆ ਮੰਗਣ ਦੀ ਲੋੜ ਨਹੀਂ ਰਹਿੰਦੀ। ਫਿਰ ਪ੍ਰਸ਼ਨ ਹਰੀ ਦਾ ਮੰਦਰ ਕਿਹੜਾ ਹੈ? ਗੁਰੂ ਬਾਬਾ ਜੀ ਪੌੜੀ ਰਾਹੀਂ ਉੱਤਰ ਦੇ ਰਹੇ ਆ। ਪੌੜੀ ਹਰ ਮੰਦਰ ਸੋਈ ਆਖੀਐ ਜਿੱਥੋ ਹਰ ਜਾਤਾ। ਭਾਵੇਂ ਸਾਰੇ ਸਰੀਰ ਹੀ ਹਰੀ ਦੇ ਮੰਦਰ ਘਰ ਭਾਵ ਰਹਿਣ ਦੇ ਸਥਾਨ ਹਨ, ਪਰ ਅਸਲ ਵਿੱਚ ਉਹ ਹੀ ਪਰਮੇਸ਼ਰ ਦਾ ਮੰਦਰ ਕਹੀਦਾ ਜਿੱਥੋਂ ਹਰੀ ਪਰਮੇਸ਼ਰ ਨੂੰ ਜਾਣਿਆ ਜਾਂਦਾ ਹੈ। ਅੱਗੇ ਫਿਰ ਪ੍ਰਸ਼ਨ, ਉਹ ਕਿੱਥੋਂ ਪ੍ਰਾਪਤ ਹੁੰਦਾ ਹੈ? ਪਾਤਸ਼ਾਹ ਉੱਤਰ ਦੇ ਰਹੇ, ਮਾਨਸ ਦੇਹ ਗੁਰ ਬਚਨੀ ਪਾਇਆ, ਸਭ ਆਤਮ ਰਾਮ ਪਛਾਤਾ। ਜਿਨ੍ਹਾਂ ਨੇ ਗੁਰਾਂ ਦੇ ਬਚਨੀ ਬਚਨਾਂ ਨੂੰ ਮੰਨ ਕੇ ਮਾਨਸ ਮਨੁੱਖਾ ਦੇਹੀ ਵਿੱਚ ਪਰਮੇਸ਼ਰ ਨੂੰ ਪਾ ਲਿਆ ਹੈ, ਉਹਨਾਂ ਨੇ ਸਾਰਿਆਂ ਵਿੱਚ ਬ੍ਰਹਮ ਆਤਮਾ ਰਮਿਆ ਹੋਇਆ ਪਰਮੇਸ਼ਰ ਪਛਾਣ ਲਿਆ। ਇਉਂ ਪਰਮੇਸ਼ਰ ਮਨੁੱਖਾ ਦੇਹੀ ਵਿੱਚ ਹੀ ਪ੍ਰਾਪਤ ਹੁੰਦਾ ਹੈ। ਬਾਹਰ ਮੂਲ ਨ ਖੋਜੀਐ, ਘਰ ਮਾਹਿ ਵਿਧਾਤਾ। ਬਾਹਰ ਸੰਸਾਰ ਦੇ ਅੰਦਰ ਕਦਾਚਿਤ ਵੀ ਪਰਮੇਸ਼ਰ ਨੂੰ ਭਾਲਣਾ ਨਹੀਂ ਚਾਹੀਦਾ, ਕਿਉਂਕਿ ਉਹ ਵਿਧਾਤਾ ਫਲ ਪਰਦਾਤਾ ਪਰਮੇਸ਼ਰ ਹਿਰਦੇ ਰੂਪੀ ਘਰ ਦੇ ਵਿੱਚ ਹੀ ਨਿਵਾਸ ਕਰਦਾ ਹੈ। ਮਨਮੁਖ ਹਰ ਮੰਦਰ ਕੀ ਸਾਰ ਨ ਜਾਣਨੀ, ਤਿਨੀ ਜਨਮ ਗਵਾਤਾ। ਜਿਹੜੇ ਮਨਮੁਖ ਪੁਰਖ ਮਨੁੱਖਾ ਸਰੀਰ ਰੂਪੀ ਹਰੀ ਮੰਦਰ ਦੀ ਸਾਰ ਖਬਰ ਨਹੀਂ ਜਾਣਦੇ, ਉਹਨਾਂ ਨੇ ਆਪਣੇ ਮਨੁੱਖਾ ਜਨਮ ਨੂੰ ਨਿਸਫਲ ਹੀ ਗਵਾ ਲਿਆ ਹੈ। ਸਭ ਮਹਿ ਇੱਕ ਵਰਤਦਾ ਗੁਰ ਸਬਦੀ ਪਾਇਆ ਜਾਈ। ਸਾਰਿਆਂ ਦੇ ਹਿਰਦੇ ਵਿੱਚ ਵਾ ਸਭ ਥਾਵਾਂ ਵਿੱਚ ਇੱਕ ਪਰਮੇਸ਼ਰ ਹੀ ਵਰਤ ਰਿਹਾ, ਪਰ ਉਹ ਗੁਰ ਸਬਦੀ ਉਪਦੇਸ਼ ਦੁਆਰਾ ਹੀ ਪਾਇਆ ਜਾਂਦਾ ਹੈ। ਵਾਹ ਵਾਹ ਸੱਚੇ ਪਾਤਸ਼ਾਹ ਤੂੰ ਸੱਚੀ ਨਾਈ। ਹੇ ਸੱਚੇ ਪਾਤਸ਼ਾਹ, ਤੂੰ ਵਾਹੋ ਅਚਰਜ ਤੇ ਵਾਹੋ ਵਿਸਮਾਦ ਰੂਪ ਹੈ ਤੇ ਤੂੰ ਸੱਚੀ ਨਾਈ ਮਹਿਮਾ ਵਾਲਾ ਹੈ। ਵਾਹਿਗੁਰੂ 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 Waheguru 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 Waheguru. Waheguru ji ਕਾ khalsa, waheguru ਜੀ ਕੀ ਫਤਿਹ।